हां अमल सभा की फ्लैग ऑफ ਕੀਤਾ ਗਿਆ واں ਸਾਹਵਦਨ ਦਾ ਟੀਵੀ ਮੁਕਤ ਪਰ ਇਹ ਪ੍ਰੋਜੈਕਟ ਕਿ ਹੋਏਗਾ ਦੇਖੋ ਜੀ ਸਾਡੇ ਦੇਸ਼ ਦੇ ਵਿੱਚ ਕਈ ਟੀਵੀ ਨਾ ਮੌਤਾ ਹੋ ਜਾਂਦਾ ਹੈ ਸਿਰਫ ਤੇ ਸਿਰਫ ਅੰਗਲੀ ਕਰਕੇ ਅਸੀਂ ਇੱਕ ਅਭਿਆਨ ਸ਼ੁਰੂ ਕੀਤਾ ਵੀ ਇਹ ਬਸ ਜਿਹੜੀ ਪਿੰਡ ਪਿੰਡ ਜਾਊਗੀ ਟੈਸਟ ਹੋਣਗੇ ਜਿਹੜੇ ਜਿਹੜੇ ਵੀ ਪੇਸ਼ੇਤ ਨਜ਼ਰ ਆਉਣਗੇ ਉਹਨਾਂ ਦਾ ਜਿਹੜਾ ਆਪਾਂ ਸਰਕਾਰ ਵੱਲੋਂ ਜਿਹੜਾ ਟਰੀਟਮੈਂਟ ਕੀਤਾ ਜਾਊਗਾ ਇਹਦੇ ਵਿੱਚ ਬਤੌਰ ਨਾ ਹਰ ਪਿੰਡਾਂ ਦੇ ਸਰਪੰਚਾਂ ਨੂੰ ਵੀ ਬੇਨਤੀ ਕਰੂੰਗਾ ਵੀ ਤਕੜੇ ਹੋ ਕੇ ਮੌਤਬਾਰੀ ਆਪਣੀ ਫੜ ਕੇ ਆਪਣੇ ਪਿੰਡਾਂ ਦੇ ਜਿਹੜੇ ਤੁਹਾਨੂੰ ਕੋਈ ਲੱਗਦੇ ਨੇ ਉਹਨਾਂ ਦਾ ਟ੍ਰੀਟਮੈਂਟ ਜਲਦੀ ਸ਼ੁਰੂ ਕਰਾਓ ਉਹਨਾਂ ਦੇ ਟੈਸਟ ਵਗੈਰਾ ਕਰਾਓ ਕਿ ਲੱਗਦਾ ਕਿ ਇਸ ਤ੍ਰਿਕੇ ਦੀ ਇਨਫੈਕਸ਼ਨ ਅਗਰ ਭਾਰਤ ਮੁਕਤ ਹੁੰਦਾ ਵਾ ਤੇ ਕਿੰਨੇ ਕੁ ਲੋਕ ਇਸ ਬਿਮਾਰੀ ਤੋਂ ਬਚ ਸਕਣਗੇ ਜਾਂ 100 ਦਿਨ ਦੇ ਵਿੱਚ ਕਿੰਨੇ ਲੋਕਾਂ ਦਾ ਟ੍ਰੀਟਮੈਂਟ ਹੋ ਸਕਦਾ ਕੋਈ ਜਿਹੜਾ ਤੇ ਇਸ ਬਿਮਾਰੀ ਨਾਲ ਜੂਝ ਰਿਹਾ ਮੈਂ ਇੱਕ ਗੱਲ ਕਹਿਣੀ ਚਾਹਨਾ ਵਾ ਵੀ ਉਹਨੂੰ ਅ ਪੁੱਛ ਕੇ ਦੇਖੋ ਵੀ ਉਹਦੇ ਉਹਦੇ ਦਿਲ ਤੇ ਜਾਂ ਉਹਦੇ ਤੇ ਕੀ ਬੀਤੀ ਆ ਸਾਡੀ ਕੋਸ਼ਿਸ਼ ਇਹ ਆ ਵੀ ਇੱਥੋਂ ਤੱਕ ਕੋਈ ਪੇਸ਼ੈਂਟ ਜਿਹੜਾ ਸਾਡਾ ਪਹੁੰਚੇ ਨਾ ਨਾ ਬਤੀ ਨਾ ਆਵੇ ਵੀ ਸਟਾਰਟਿੰਗ ਹੀ ਜੀ ਕੋਈ ਸਾਨੂੰ ਦਿੱਕਤ ਨਜ਼ਰ ਆਉਂਦੀ ਉਹਨੂੰ ਕਵਰ ਕਰਕੇ ਆਪਾਂ ਜਿਹੜਾ ਵੀ ਉਹਨੂੰ ਤੰਦਰੁਸਤ ਕਰੀਏ ਜੀ ਕਈ ਵਾਰ ਕੋਈ ਪੇਸ਼ੈਂਟ ਨਜ਼ਰ ਆਵੇ ਨਾ ਤਾਂ ਉਹ ਤੇ ਆਪਣੇ ਉਤੋਂ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ ਆਪਣੀ ਉਸ ਤੋਂ ਦੁਨੀਆ ਬਣਾ ਲੈਂਦੇ ਆ ਉਹਨਾਂ ਨੂੰ ਕਹਿਣਾ ਇਹ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾ ਵੀ ਜਿਹੜਾ ਬੰਦਾ ਦੁਖੀ ਹੁੰਦਾ ਉਹਦੋਂ ਨੂੰ ਸਹਾਰੇ ਦੀ ਲੋੜ ਹੁੰਦੀ ਆ ਠੀਕ ਆ ਕਈ ਡਰਦੇ ਵੀ ਨੇ ਪਰ ਆਪਣਾ ਅਗਲੇ ਨੂੰ ਮਹਿਸੂਸ ਨਾ ਹੋਣ ਲੋ ਆਪਣਾ ਪ੍ਰਕਾਸ਼ਨ ਰੱਖ ਕੇ ਉਹਦਾ ਚੀਕਣ ਜਿਹੜਾ ਹੋਣ ਵਾਲਾ ਉਹਦਾ ਸਾਥ ਕਿਤੇ بیمار ਬੰਦੇ ਨੂੰ ਜੇ ਉਹਦਾ ਕੋਈ ਪਤਾ ਲੈਣ ਨਾ ਨਾ ਜਦੋਂ ਕਿ ਉਹ ਮਹਿਸੂਸ ਕਰਦਾ ਵੀ ਯਾਰ ਫਲਾਣੇ ਨਾਲ ਮੇਰੀ ਨੇੜਤਾ ਜ਼ਿਆਦਾ ਹੀ ਉਹ ਮੇਰਾ ਪਤਾ ਲੈਣ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਡੇ ਸਾਰੇ ਦੇਸ਼ ਵਾਸੀਆਂ ਨੂੰ ਜਿਹੜਾ ਵਾਸੀ ਨੇ ਪਹਿਲ ਕਦਮੀ ਕਰਨੀ ਚਾਹੀਦੀ ਜਿਹੜਾ ਜ਼ਰੂਰਤ ਮੰਦਾ ਉਹਦੇ ਨਾਲ ਚਟਾਨ ਬਣ ਕੇ ਖੜੇ। ਇਸ ਪਾਸੇ ਦੇ ਵਿੱਚ ਕਿਹ ਕਿਹੜੀ ਟੀਮ ਮੌਜੂਦ ਰਹੇਗੀ ਪ੍ਰਾਪਰ ਸਾਡੀ ਮੈਡੀਕਲ ਦੀਆਂ ਟੀਮਾਂ ਰਹਿਣਗੀਆਂ ਜੀ ਨਾਲ ਸਾਡੇ ਮੈਡੀਕਲ ਦਾ ਸਟਾਫ ਜਿਹੜਾ ਵਾ ਉਹ ਵੀ ਪਿੰਡਾਂ 'ਚ ਜਾਊਗਾ ਜੀ ਸਾਰੀਆਂ ਤਕਰੀਬਨ ਆਪਾਂ ਇਹ ਕਹਿ ਸਕਦੇ ਹਾਂ ਵੀ ਦਫ਼ਤਰਾਂ ਤੋਂ ਆਪਾਂ ਉਠਾ ਕੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਘਰ ਘਰ ਤੱਕ ਲੈ ਚੰਨੋ ਸ਼ੋਸ਼ਲ ਸਾਹਿਬ ਸੋਧ ਮੈਸਰ ਅੰਤੇ ਸਨਹਾਈ ਦਾ ਪ੍ਰੋਗਰਾਮ ਜਿਹੜਾ ਆਇਆ ਅੱਜ ਦਾ ਜਿਹੜਾ ਪ੍ਰੋਗਰਾਮ ਇਹ ਆ ਵੀ ਸਾਰੇ ਆਲ ਓਵਰ ਇੰਡੀਆ ਦੇ ਵਿੱਚ 100 ਡੇਜ਼ ਟੀਵੀ ਕੈਂਪੇਨ ਸ਼ੁਰੂ ਹੋ ਰਹੀ ਹੈ 100 ਡੇਜ਼ ਟੀਵੀ ਕੈਂਪੇਨ ਦੇ ਵਿੱਚ ਇਹ ਹੈ ਵੀ ਜਿਹੜੀ ਅੱਜ ਵੈਸੇ 7 ਨੂੰ ਜਿਹੜੀ ਇਹਨੂੰ ਲਾਂਚ ਕੀਤਾ ਜਾ ਰਿਹਾ 7 ਦਸੰਬਰ ਨੂੰ ਲਾਂਚ ਹੋ ਰਹੀ ਹੈ ਇਹਦੇ ਵਿੱਚ ਹੈ ਵੀ ਜਿਹੜੇ ਅਸੀਂ ਟੀਵੀ ਦੇ ਪੇਸ਼ੈਂਟ ਦੀ ਸਕਰੀਨਿੰਗ ਕਰਨੀ ਹੈ ਵੀ ਜਿਹੜੇ ਮੋਸਟ ਵਲਨਰੇਬਲ ਪਾਪੂਲੇਸ਼ਨ ਆ ਜਿਹਦੇ ਵਿੱਚ ਅਸੀਂ ਖਾਸ ਕਰਕੇ ਕਹੀਏ 슬ਮ ਏਰੀਆਜ਼ ਨੇ ਜਿਹੜੇ ਆਟੋ ਮੀਓਨ ਦੀ ਜਿਨ੍ਹਾਂ ਨੂੰ ਡੈਫੀਸ਼ੈਂਸੀ ਵਾਲੇ ਜਿਹੜੇ ਹੈਗੇ ਆ ਜਿਨ੍ਹਾਂ ਡਿਸਆਰਡਰਸ ਨੇ ਜਿੱਦਾਂ ਉਹਨਾਂ ਨੂੰ ਕੋਈ ਮੰਨ ਲਓ ਡਾਇਲਿਸਿਸ ਵਾਲੇ ਪੇਸ਼ੈਂਟ ਹੈ ਕੋਈ ਡਾਇਬੀਟਿਸ ਵਾਲੇ ਹੈ ਕੋਈ ਬੀਪੀ ਵਾਲੇ ਹੈ ਕੋਈ ਕਫ ਵਾਲੇ ਹੈ ਔਰ ਜਿਹੜੇ ਸਾਡੇ ਮੋਰ ਥੈਨ 2 ਵੀਕਸ ਕਫ ਵਾਲੇ ਜ ਉਹਨਾਂ ਦੇ ਫੁਟਮ ਐਗਜ਼ਾਮੀਨੇਸ਼ਨ ਵਾਸਤੇ ਔਰ ਟ੍ਰੂ ਨਟ ਤੇ ਸੀਵੀ ਨਟ ਸਾਡੇ ਮਸ਼ੀਨਸ ਹੈਗੀਆਂ ਇੱਥੇ 6 ਜਗ੍ਹਾ ਤੇ ਸਾਡੀਆਂ ਲੱਗਦੀਆਂ ਹਨ ਉਹਨਾਂ ਦੇ ਉੱਤੇ ਜਾ ਕੇ ਉਹਨਾਂ ਦਾ ਗਾਮਿਨੇਸ਼ਨ ਹੋਏਗਾ ਔਰ ਇਹਨਾਂ ਦੀ ਜਿਹੜੀ ਪੂਰੇ 100 ਦੇ ਜਿਹੜੀ ਇਹਨਾਂ ਦੀ ਸਕਰੀਨਿੰਗ ਕੀਤੀ ਜਾਏਗੀ ਤਾਂ ਕਿ ਜਿਹੜਾ ਆਪਣਾ ਸਾਰੇ ਜਿਹੜੇ ਸਟੇਟ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਜਿਹੜੀ ਆਪਣੀ ਟੀਵੀ ਨੂੰ ਜਿਹੜਾ ਐਲੀਮੀਨੇਟ ਕੀਤਾ ਜਾ ਸਕੇ ਔਰ ਇੱਥੇ ਇਹ ਵੀ ਦੱਸਣ ਦੀ ਗੱਲ ਹੈ ਵੀ ਗੁਰਦਾਸਪੁਰ ਨੂੰ ਪਹਿਲੇ ਵੀ ਟੀਵੀ ਦੇ ਸੰਬੰਧ ਦੇ ਵਿੱਚ ਐਲੀਮੀਨੇਸ਼ਨ ਦੇ ਸੰਬੰਧ ਵਿੱਚ ਵੀ ਸਟੇਟ ਲੈਸ ਆਪਣੇ ਆਲ ਇੰਡੀਆ ਲੈਵਲ ਵੱਲ ਵੀ ਸਿਲਵਰ ਮੈਡਲ ਵੀ ਮਿਲ ਚੁੱਕਾ ਹੈ ਸਾਰੇ ਗੱਡੀ ਦੇ ਵਿੱਚ ਕਿੰਨੇ ਟੀਮਾਂ ਰਹਿਣਗੀਆਂ ਕਿਸ ਤਰ੍ਹਾਂ ਕੰਮ ਕਰਨਗੀਆਂ ਇਹ ਜਿਹੜੀ ਗੱਡੀ ਹੈ ਇਹਦਾ ਬੇਸਿਕ ਮੋਟਿਵ ਤੇ ਜਿਹੜਾ ਹੈਗਾ ਇਹ ਲੋਕਾਂ ਚ ਅਵੇਅਰਨੈਸ ਕਰੇਗੀ ਜਿਹੜੇ ਸਾਡੇ ਸੀਐਚਓ ਨੇ ਸਾਡੇ ਕੋਲ 200 ਤੋਂ ਜ਼ਿਆਦਾ ਸੀਐਚਓ ਜਿਹੜੇ ਬਾਹਰ ਕੰਮ ਕਰ ਰਹੇ ਆ ਆਸ਼ਾ ਜ਼ਰ ਪਿੰਡ ਦੇ ਵਿੱਚ ਆਸ਼ਾ ਜਿਹੜੀਆਂ ਸਾਰੇ ਘਰਾਂ ਦੇ ਵਿੱਚ ਜਾ ਕੇ ਜਿਹੜੀਆਂ ਵਲਨਰੇਬਲ ਨੇ ਜਿਹੜੇ ਜ਼ਿਆਦਾ ਪ੍ਰੋਬਲਮ ਵਾਲੇ ਕਫ ਵਾਲੇ ਆ ਉਹਨਾਂ ਨੂੰ ਲਿਆਂਗੀਆਂ ਉਹ ਫਿਰ ਸਾਡੇ ਸੀਐਚਓ ਲੈਵਲ ਤੇ ਆਣਗੇ सीएचओ लेवल ਤੇ ਉਹਨਾਂ ਨੂੰ ਸਕ੍ਰੀਨ ਕਰਕੇ ਫਿਰ ਅੱਗੇ ਜਿਹੜੇ ਸਾਡੇ ਬਲਾਕ ਲੈਵਲ ਤੇ ਜਿਹੜੇ ਸੀਐਸਸੀ ਹਸਪੀਟਲਸ ਐ ਔਰ ਜਿੱਥੇ-ਜਿੱਥੇ ਇਹਨਾਂ ਦੇ ਟੈਸਟ ਹੋਏਗੀ ਉੱਥੇ ਭੇਜਿਆ ਜਾਏਗਾ ਤਾਂ ਕਿ ਇਹਨਾਂ ਦੇ ਵਿੱਚੋਂ ਡਿਟੈਕਟ ਕਰਕੇ ਇਹਨਾਂ ਦੀ ਟਾਈਮਲੀ ਟ੍ਰੀਟਮੈਂਟ ਜਿਹੜੀ ਸ਼ੁਰੂ ਕੀਤੀ ਜਾਵੇ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਇਸ ਤਰ੍ਹਾਂ ਦੀ ਕਿੰਨੀਆਂ ਯੂਨਿਟ ਜਿਹੜੀ ਤਿਆਰ ਕੀਤੀਆਂ ਇਸ ਤਰ੍ਹਾਂ ਜਿਹੜੀ ਸਾਡੇ ਕੋਲ ਜਿਹੜੀ ਹੈਗੀ ਐ ਦੇਖੋ ਹਰ ਬਲਾਕ ਦੇ ਵਿੱਚ ਸਾਡੇ ਕੋਲ ਜਿਹੜੀਆਂ ਆਪਣੀਆਂ ਗੱਡੀਆਂ ਨੇ ਐਮਬੂਲੈਂਸਿਸ ਨੇ ਸਾਡੇ ਕੋਲ ਆਰਬੀਐਸਕੇ ਦੀ ਟੀਮਸ ਨੇ ਉਹਨਾਂ ਦੀਆਂ ਗੱਡੀਆਂ ਹੁੰਦੀਆਂ ਉਹ ਜੰਡੀਆਂ ਵੀ ਬਲਾਕਾਂ ਵਿੱਚ ਆਰਬ ਹਰ ਜਗ੍ਹਾ ਜਾ ਕੇ ਪਿੰਡਾਂ ਦੇ ਵਿੱਚ ਵੀ ਜਾ ਕੇ ਆਪਣੇ ਅਵੇਅਰਨੈਸ ਦੇ ਦਿੱਤੀ। ਇਹ ਇਸ ਟੀਵੀ ਤੋਂ ਪਾਇਆ ਜਾਂਦਾ ਕਿ ਉਹਦਾ ਲਾਭ ਟੀਵੀ ਦਾ ਜਿਹੜਾ ਪੋਜ਼ਿਟਿਵ ਆਇਆ ਜਾਂਦਾ ਜਿਸ ਤਰ੍ਹਾਂ ਪਹਿਲੇ ਹੀ ਹੈ ਉਹਦਾ ਬਿਲਕੁਲ ਜਿਹੜੀ ਟ੍ਰੀਟਮੈਂਟ ਹੈ ਬਿਲਕੁਲ ਫ੍ਰੀ ਹੁੰਦੀ ਹੈ। ਪਹਿਲੇ ਗਵਰਨਮੈਂਟ ਆਫ ਇੰਡੀਆ ਵੱਲੋਂ ਸਪਲਾਈ ਆਉਂਦੀ ਹੈ, ਸਟੇਟ ਗਵਰਨਮੈਂਟ ਵੱਲੋਂ ਸਪਲਾਈ ਆਉਂਦੀ ਹੈ ਉਹਨਾਂ ਦੇ ਬਿਲਕੁਲ ਟ੍ਰੀਟਮੈਂਟ ਜਿਹੜੀ ਹੈ ਸਾਰੀ ਦੀ ਸਾਰੀ ਜਿਹੜੀ ਹੈ ਫ੍ਰੀ ਹੁੰਦੀ ਹੈ। ਔਰ ਇਵਨ ਉਹਨਾਂ ਦੇ ਜਿਹੜੇ ਹੈਗੇ ਆ ਗਵਰਨਮੈਂਟ ਵੱਲੋਂ ਇਹ ਵੀ ਹੈਗਾ ਵੀ ਪਰ ਮਨਥ ਉਹਨਾਂ ਨੂੰ ਕੈਸੀ ਵੀ ਮਿਲਦੇ ਆ ਜਿਹੜੇ ਕਿ ਟਾਈ ਸਾਰੇ ਅੱਜ 100 ਡੇ ਜਿਹੜੀ ਹੈਗੀ ਹੈ ਤਪਦੇ ਕਿ ਗਏ ਸਟੀਵੀ ਤੇ ਗਏ ਇੱਕ ਮਹਿਮ ਚੱਲ ਰਹੀ ਹੈ ਇਹਦੇ ਵਿੱਚ ਅਸੀਂ ਅੱਜ ਸ਼ਿਵ ਕੁਮਾਰ ਬਟਾਲਵੀ ਐਡੀਟੋਰੀਅਮ ਵਿੱਚ ਸਾਡੇ ਡਿਸਟ੍ਰਿਕਟ ਲੈਵਲ ਦਾ ਫੰਕਸ਼ਨ ਚੱਲ ਰਿਹਾ ਵਾ ਜਿਹਦੇ ਵਿੱਚ ਅਸੀਂ ਸਾਰੇ ਮੁੱਖ ਮਾਨ ਦੇ ਤੌਰ ਤੇ ਸਾਡੇ ਐਮ ਐਲ ਏ ਸਾਹਿਬ ਵੀ ਆ ਰਹੇ ਨੇ ਪੀ ਸੀ ਸਾਹਿਬ ਐਸ ਡੀ ਐਮ ਸਾਹਿਬ ਤੇ ਇਹਦੇ ਵਿੱਚ ਸਾਡੇ ਸਿਵਲ ਸੇਵਨ ਸਾਹਿਬ ਡੀਐਮਸੀ ਸਾਫ ਸਾਰੇ ਇੱਕ ਉਸ ਤੋਂ ਇਲਾਵਾ ਜਿਹੜੇ ਵੀ ਐਮਪੀ ਅਸਲ ਜੋ ਮੇਲ ਫੀਮੇਲ ਸਾਰੇ ਉਸ ਤੋਂ ਇਲਾਵਾ ਸੀਸੀ ਜਿਹੜੀ ਹੈਗੀ ਹੈ ਚੀਐਚਓ ਇਹ ਸਾਰਿਆਂ ਨੂੰ ਇਹੀ ਇਨਵੋਲ ਕੀਤਾ ਆ ਰਹੇ ਨੇ ਇਹਦੇ ਵਿੱਚ ਤਬਦੀਕ ਦੇ ਬਾਰੇ ਰੋਗ ਦੇ ਬਾਰੇ ਜਿਹੜੀ ਹੈਗੀ ਇੱਕ ਤੇ ਜਾਣਕਾਰੀ ਦਿੱਤੀ ਹੈ ਕਿ ਕਿੰਨਾ ਕਿੰਨਾ ਤਰੀਕਿਆਂ ਨਾਲ ਫੈਲਦਾ ਹੈ ਔਰ ਇਹਨਾਂ ਨੂੰ ਬਚਾ ਦੇ ਪ੍ਰੋਵੈਂਸ਼ਨ ਦੇ ਕੀ ਜੜੇ ਹੈਗੇ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ ਤੇ ਇਹ ਕੰਪੇਨ ਦਾ ਅੱਜ ਆਗਾਜ਼ ਹੈ ਤੇ ਅੱਜ ਇੱਕ ਇਥੋਂ ਹਰੀ ਝੰਡੀ ਦੇ ਨਾਲ ਇੱਕ ਜਿਹੜੀ ਸਾਡੀ ਐਮਐਮਯੂ ਜਿਹੜੀ ਹੈਗੀ ਆ ਇਹਨੂੰ ਰਵਾਨਾ ਕੀਤਾ ਜਾਏਗਾ ਤੇ ਇੱਕ ਸੁਨੇਹਾ ਹੈ ਕਿ ਅਸੀਂ ਇਹ ਵਲੇ ਅਗਲੇ 100 ਦਿਨਾਂ ਵਿੱਚ ਹਰ ਤਰੀਕੇ ਨਾਲ ਜਿਹੜੀ ਹੈਗੀ ਆ ਟੀਵੀ ਦੇ ਕੇਸਾਂ ਨੂੰ ਲੱਭ ਕੇ ਉਹਨਾਂ ਦੀ ਸਕਰੀਨਿੰਗ ਕਰਕੇ ਫਿਰ ਉਹਨਾਂ ਦੇ ਐਕਸਰੇ ਜਾਂ ਸੀਬੀ ਨਾੜ ਜਾਂ ਹੋਰ ਟੈਸਟ ਕਰਕੇ ਔਰ ਜਿਹੜੇ ਮਰੀਜ਼ਾਂ ਨੂੰ ਖ਼ਿਲਾਫ਼ ਕੇਸਾਂ ਨੂੰ ਉਹਦਾ ਟੀਟਿੰਦਾ ਜਾ ਸਕਦਾ ਹੈ ਇਹ ਪਰਪੰਸ ਇਹ ਪੂਰੇ ਪੂਰੇ ਡਿਸਟ੍ਰਿਕਟ ਮਤਲਬ ਸਾਡੀ ਇੱਕ ਪਾਇਲਟ ਡਿਸਟ੍ਰਿਕਟ ਵਿੱਚ ਇੱਕ ਡਿਸਟ੍ਰਿਕਟ ਚੁਣੀ ਗਈ ਆ ਐਂਡ ਪੂਰੀ ਡਿਸਟ੍ਰਿਕਟ ਦੇ ਵਿੱਚ ਭਾਵੇਂ ਪਿੰਡ ਹੈ ਭਾਵੇਂ ਸ਼ਹਿਰ ਹੈ ਸਾਰਿਆਂ ਦਾ ਇੱਕ ਹਾਂਜਾ ਪੂਰਾ ਇਹ 100 ਡੇ ਕੈਂਪੇਨ ਹੈ 100 ਦਿਨਾਂ ਦੀ ਥੈਂਕ ਯੂ ਵੈਰੀ ਮਚ